ਹਾਂਜੀ ਨਕੋਦਰ ਵਾਲਿਓ, ਕੀ ਚਾਹੀਦਾ? ਮੋਟੀਆਂ ਸ਼ਰਟਾਂ ਜਾਂ ਪੈਂਟਾਂ, ਮਿਲ ਜੂ ਸਾਰਾ ਕੁਝ। ਹੈਪੀ ਲੈ ਆਇਆ ਹੈਪੀ।
ਪਹੁੰਚੋ ਜਰੂਰ ਜੀ ਨਕੋਦਰ ਢੇਸੀ ਹਸਪੀਟਲ ਮੂਹਰੇ, ਦੁਆਬਾ ਡ੍ਰਿਫਟ ਦੁਕਾਨ ਦਾ ਨਾਮ।
ਨ- ਢੇਸੀ ਹਸਪੀਟਲ ਦੇ ਮੂਹਰੇ, ਸ਼ੰਕਰ ਰੋਡ, ਨਕੋਦਰ।
ਆਲ ਵੈਰਾਈਟੀਜ਼ ਅਵੇਲੇਬਲ ਆ ਭਾਈ ਆਪਣੇ ਸਾਰੀਆਂ। ਆਪਾਂ ਸ਼ਿਪਿੰਗ ਦਾ ਵੀ ਕੰਮ ਸ਼ੁਰੂ ਕੀਤਾ ਆ, ਜਿਹੜੀ ਬਾਹਰਲੇ ਭਰਾਵਾਂ ਨੂੰ ਸਾਰਾ ਕੁਝ ਚਾਹੀਦਾ ਤੇ ਆਪਾਂ ਇੱਥੋਂ ਘੱਲਾਂਗੇ।
ਬਹੁਤ ਵਧੀਆ ਚੀਜ਼ਾਂ, ਕੱਪੜਾ ਲੱਤਾ, ਜੈਕਟਾਂ ਸਿੰਗਰਾਂ ਵਾਲੀਆਂ। ਆਹਾ ਜਿਹੜੇ ਕੀ ਇਹਨਾਂ ਨੂੰ ਕਹਿੰਦੇ ਹੁੰਦੇ, ਉਹੀ ਆ। ਆ ਮੈਂ ਆ ਆਹ ਸ਼ਰਟਾਂ ਦਿਖਾ ਹੈਪੀ। ਹੈਪੀ ਰੋਜ਼ ਕਰਿਆ ਕਰ, ਨਕੋਦਰ ਵਾਲਿਓ ਕੀ ਚਾਹੀਦਾ? ਵਾਹ, ਕਿਆ ਬਾਤ ਹੈ। ਦੀਵਾਲੀ ਤੇ ਆਫਰ, ਰੇਟ ਬਹੁਤ ਵਧੀਆ ਇਹਨਾਂ ਦੇ, ਵੱਧ ਤੋਂ ਵੱਧ ਪਹੁੰਚਿਓ। ਨੰਬਰ ਪਾ ਦਿੰਨੇ ਆ, ਢੇਸੀ ਹਸਪੀਟਲ ਦੇ ਮੂਹਰੇ, ਕਰਤਾਰ ਪੈਲਸ ਦੇ ਕੋਲ, ਸ਼ੰਕਰ ਰੋਡ, ਨਕੋਦਰ। ਵਾਹ ਜੀ ਵਾਹ, ਕਿਆ ਬਾਤ ਹੈ। ਬਹੁਤ ਵਧੀਆ ਮਟੀਰੀਅਲ, ਬਹੁਤ ਵਧੀਆ ਇਹਨਾਂ ਦਾ ਕੱਪੜਾ। ਨਵੀਂ ਦੁਕਾਨ ਖੋਲ੍ਹਤੀ ਆ ਦੁਆਬਾ ਡ੍ਰਿਪਸ, ਇਹੀ ਹੈ ਨਾਮ ਆ, ਗਲਤ ਤਾਂ ਨਹੀਂ ਲੈ ਰਿਹਾ? ਬਾਕੀ ਸਾਰਾ ਕੁਝ ਨੰਬਰ ਪਾਤੇ ਆ ਤੇ ਕਾਲ ਕਰੋ, ਜਾਣਕਾਰੀ ਲਓ ਤੇ ਆਓ। ਪਰ ਜੇ ਆ ਕੇ ਦੇਖੂਗੇ ਤੇ ਗੱਲਬਾਤ ਘੈਂਟ ਹੀ ਆ ਸਾਰੀ।